ਉਹ ਕਹਿੰਦਾ ਵੀ ਸਰਕਾਰ ਜਿਹੜੀ ਮੌਸਮ ਵਿਭਾਗ ਨੂੰ ਤਾਂ ਦੇ ਰਹੀ ਹੈ ਦੋਸ਼, ਪਰ ਉਹਨਾਂ ਦੇ ਜਿਹੜੇ ਤਕਨੀਕ ਹੈ ਮੌਸਮ ਵਿਭਾਗ ਦੀ, ਜਿਹੜੀ ਸੈਂਟਰ ਗਵਰਨਮੈਂਟ ਦੀ ਕਹਿ ਲਓ ਜਾਂ ਪੰਜਾਬ ਸਰਕਾਰ, ਜਿਹੜਾ ਮੌਸਮ ਵਿਭਾਗ ਇਹਨਾਂ ਨੇ ਬਣਾਇਆ ਹੋਇਆ ਹੈ, ਉਹ ਬਹੁਤ ਪੁਰਾਣੀ ਹੈ ਜੀ।
ਹੂੰ ਹੂੰ ਹੂੰ
ਉਹਦੇ ਉਹ ਇਹਨਾਂ ਨੇ ਨਵੇਂ ਦੁਬਾਰੇ ਉਹਦਾ ਨਵੀਨੀਕਰਨ ਨਹੀਂ ਕੀਤਾ।
ਅੱਛਾ।
ਟੈਕਨੋਲੋਜੀ ਦਾ ਇੱਥੋਂ ਤੱਕ ਟੈਕਨੋਲੋਜੀ ਦਾ ਇੱਥੋਂ ਤੱਕ ਪਹੁੰਚ ਗਈ। ਮੈਂ ਤੁਹਾਨੂੰ ਇੱਕ ਹੱਸਣ ਵਾਲੀ ਗੱਲ ਦੱਸਦਾ ਹੈ ਵੀ ਕਹਿੰਦੇ ਨਾ ਬਾਬੇ ਹੁੰਦੇ ਜਿਹੜੇ ਪਹਿਲਾਂ, ਇੱਕ ਕਹਿੰਦੇ ਬਾਬਾ ਰਹਿੰਦਾ ਸੀ ਕਿਸੇ, ਉਹਨੇ ਪਹਿਲਾਂ ਭਵਿੱਖਬਾਣੀ ਕਰਤੀ, ਕਹਿੰਦਾ ਕੱਲ ਨੂੰ ਮੀਂਹ ਆਊਗਾ,
ਹਾਂ
ਤੇ ਮੀਂਹ ਸੱਚੀ ਆ ਗਿਆ।
ਹਾਂ
ਉਹਦੀ ਪੂਰੀ ਮਾਨਤਾ ਹੋ ਗਈ ਤੇ ਉਹਦੇ ਚੇਲੇ ਕਹਿੰਦੇ ਵੀ ਤੈਨੂੰ ਕੀ ਪਤਾ ਲੱਗ ਗਿਆ? ਉਹ ਕਹਿੰਦਾ ਮੇਰੇ ਕੋਲੇ ਅਫੀਮ ਹੈ।
ਹਾਂ
ਕਹਿੰਦਾ ਜਦੋਂ ਹਵਾ 'ਚ ਨਮੀ ਵਾਲੀ ਹੁੰਦੀ ਹੈ, ਹੁਮਸ ਹੁੰਦੀ ਹੈ ਨਾ, ਤੇ ਅਫੀਮ ਪਾਣੀ ਜਿਹਾ ਛੱਡ ਜਾਂਦੀ ਹੈ, ਤੇ ਬਸ ਜਦੋਂ ਪਾਣੀ ਜਿਹਾ ਛੱਡ ਜੇ ਅਫੀਮ ਆ ਤੇ ਨਿਸ਼ਾਨੀ ਹੁੰਦੀ ਹੈ ਵੀ ਦਸ ਪੰਦਰਾਂ ਕਿਲੋਮੀਟਰ ਦੇ ਏਰੀਏ 'ਚ ਮੀਂਹ ਆਊਗਾ।
ਹਾਂ ਹਾਂ ਹਾਂ।
ਜਦੋਂ ਅਨਪੜ੍ਹ ਬੰਦਾ ਇੰਨੀ ਵਧੀਆ ਭਵਿੱਖਬਾਣੀ ਕਰ ਸਕਦਾ ਤੇ ਸਰਕਾਰ ਦਾ ਜਿਹੜਾ ਮੌਸਮ ਵਿਭਾਗ ਹੈ, ਉਹਦੇ ਕੋਲ ਤਕਨੀਕ ਹੈ ਨਹੀਂ।
ਜਿਹੜਾ ਤੁਸੀਂ ਇਹ ਬੰਦਾ ਦੱਸ ਰਹੇ ਜੇ, ਕਿੱਥੋਂ ਦਾ ਵਾ ਇਹ? ਮੈਂ ਤੇ ਨਵੀਂ ਗੱਲ ਸੁਣੀ ਹੈ, ਬਹੁਤ ਦਿਲਚਸਪ ਗੱਲ ਹੈ।
ਜਿਹੜੀ ਅਫੀਮ ਵਾਲੀ ਗੱਲ ਦੱਸੀ ਹੈ,
ਨਹੀਂ ਨਹੀਂ, ਦੂਸਰਾ ਜਿਹੜਾ ਲੜ- ਅਹ, ਨੌਜਵਾਨ ਹੈ ਜਿਹੜਾ ਜਿਹਨੇ ਆਪਣੇ ਇੰਸਟਰੂਮੈਂਟ ਲਾਏ।
ਉਹ ਸਰ ਉਹ ਨਾ ਮੁੰਡਾ, ਉਹਦਾ ਪ੍ਰੋਪਰ ਨਾਮ ਮੈਂ ਹੁਣ ਮਿਕਸ ਕਰ ਰਿਹਾ, ਬਟ ਉਹਨੂੰ ਸਾਰਾ ਪੰਜਾਬ ਜਾਣਦਾ ਜੀ। ਮੌਸਮ ਪੰਜਾਬ ਦੇ ਨਾਂ ਤੇ ਉਹ ਮਤਲਬ ਡੇਲੀ ਆਪਦਾ ਰਾਤ ਨੂੰ ਅੱਠ ਵਜੇ ਬੁਲੇਟਿਨ ਵੀ ਦਿੰਦਾ ਹੈ ਉਹ।
ਅੱਛਾ।
ਹਾਂ, ਉਹ ਬੁਲੇਟਿਨ ਦਿੰਦਾ ਅੱਠ ਨੇ ਅੱਠ ਵਜੇ ਡੇਲੀ ਅਪਡੇਟ ਦਿੰਦਾ ਉਹ ਆਪਦੀ ਛੋਟੀ ਜਿਹੀ ਵੀਡੀਓ ਪਾ ਕੇ।
ਤੇ ਉਹਨੇ ਉਹਨੇ ਕੀ ਕਿਹਾ ਸੀਗਾ ਕਿ ਐਤਕੀ ਬਾਰਿਸ਼ਾਂ ਕੋਈ ਜ਼ਿਆਦਾ ਹੋਣਗੀਆਂ?
ਹਾਂਜੀ ਹਾਂਜੀ, ਉਹਨੇ ਬਾਰਿਸ਼ਾਂ ਦੀ ਵੀ ਪਹਿਲਾਂ ਪਾਈ ਸੀ
ਹਾਂ।
ਤੇ ਹੜ੍ਹਾਂ ਬਾਰੇ ਵੀ ਉਹਨੇ ਕਿਹਾ ਸੀਗਾ ਵੀ ਹੜ੍ਹ ਵੀ ਆ ਸਕਦਾ, ਹੜ੍ਹ ਵੀ ਆਉਣਗੇ ਐਤਕੀ, ਕਿਉਂਕਿ ਜਦੋਂ ਬਾਰਿਸ਼ਾਂ ਬਹੁਤ ਵੱਡੀ ਮਾਤਰਾ ਚ ਆਉਣਗੀਆਂ।
ਅੱਛਾ।
ਹਾਂ, ਬੱਲੋ ਪਿੰਡ ਆ ਉਹਦਾ, ਮੈਂ ਬਠਿੰਡਾ ਦੱਸ ਦਿਆਂ ਵੀ ਬਠਿੰਡਾ ਜ਼ਿਲ੍ਹਾ ਹੈਗਾ, ਰਾਮਪੁਰਾ ਫੂਲ ਦੇ ਲਾਗੇ ਪਿੰਡ ਆ ਬੱਲੋ।
ਅੱਛਾ।